ਕਾਠਗੜ੍ਹ ਦੇ ਨੇੜੇ ਪਿੰਡ ਮਾਜਰਾ ਜੱਟਾਂ ਵਿੱਚ ਬੀਤੀ ਰਾਤ ਸੁੱਚਾ ਸਿੰਘ ਦੇ ਦੱਸਣ ਮੁਤਾਬਕ ਘਰ ਦੇ ਅੰਦਰ ਪੈਟਰੋਲ ਬੰਬ ਸੁੱਟਿਆ ਗਿਆ ਤੇ ਗੇਟ ਤੇ ਤੇਜ਼ਧਾਰ ਹਥਿਆਰਾਂ ਦੇ ਨਿਸ਼ਾਨ ਲੱਗੇ ਹੋਏ ਸਨ ਤੇ ਘਰ ਅੰਦਰ ਬੀਅਰ ਦੀਆਂ ਬੋਤਲਾਂ ਵੀ ਸੁੱਟੀਆਂ ਗਈਆਂ। ਉਹਨਾਂ ਕਿਹਾ, ਸਾਡੀ ਕਿਸੇ ਨਾਲ ਨਾ ਹੀ ਕਿਸੇ ਤਰ੍ਹਾਂ ਦੀ ਦੁਸ਼ਮਣੀ ਹੈ ਤੇ ਨਾ ਹੀ ਸਾਡਾ ਕਦੀ ਕਿਸੇ ਨਾਲ ਲੜਾਈ ਝਗੜਾ ਹੋਇਆ ਹੈ। ਉਹਨਾਂ ਇਹ ਵੀ ਕਿਹਾ, ਰਾਤ ਕਰੀਬ 12 ਕੁ ਵਜੇ ਪਟਾਕੇ ਦੀ ਆਵਾਜ਼ ਆਈ ਤਾਂ ਜਦੋਂ ਸਾਡੀ ਅੱਖ ਖੁੱਲ੍ਹੀ ਤਾਂ ਅਸੀਂ ਉੱਠ ਕੇ ਜਦੋਂ ਦੇਖਿਆ ਕਿ ਗੇਟ ਨੂੰ ਅੱਗ ਲੱਗੀ ਹੋਈ ਸੀ ਤੇ ਅਸੀਂ ਪਾਣੀ ਵਗੈਰਾ ਸੁੱਟ ਕੇ ਅੱਗ ਨੂੰ ਬੁਝਾਇਆ ਤੇ ਗੇਟ ਨੂੰ ਤੇਜ਼ ਧਾਰ ਹਥਿਆਰਾਂ ਦੇ ਨਾਲ ਟੱਕ ਲਗਾਏ ਹੋਏ ਸਨ। ਉਹਨਾਂ ਕਿਹਾ ਕਿ ਇਹ ਕਿਸੇ ਅਣਪਛਾਤਿਆਂ ਵੱਲੋਂ ਕੀਤਾ ਗਿਆ ਹੈ। ਉਹਨਾਂ ਮੰਗ ਵੀ ਕੀਤੀ ਕਿ ਪ੍ਰਸ਼ਾਸਨ ਵੱਲੋਂ ਇਸ ਸੰਬੰਧੀ ਕੁਝ ਨਾ ਕੁਝ ਜ਼ਰੂਰ ਕਰਨਾ ਚਾਹੀਦਾ ਹੈ। ਜਿਸ ਤਰ੍ਹਾਂ ਉਹਨਾਂ ਕਿਹਾ, ਅਸੀਂ ਅੰਦਰ ਸਾਡਾ ਪਰਿਵਾਰ ਸੁੱਤਾ ਪਿਆ ਸੀ, ਕੋਈ ਵੀ ਨੁਕਸਾਨ ਹੋ ਸਕਦਾ ਸੀ। ਆਓ ਦੇਖਦੇ ਹਾਂ Nawanshahr Doaba YouTube channel ਤੇ ਇਹ ਵਿਸ਼ੇਸ਼ ਰਿਪੋਰਟ। ਵੀਡੀਓ ਨੂੰ ਦੇਖਦੇ ਸਾਰ ਹੀ Nawanshahr Doaba YouTube channel ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਤੁਹਾਡੇ ਤੱਕ ਪਹੁੰਚਦੀ ਰਹੇ।
ਹਾਂਜੀ ਸਰ, ਤੁਹਾਡਾ ਨਾਮ ਕਿਆ ਜੀ?
ਸੁੱਚਾ ਸਿੰਘ।
ਜਿਹੜੀ ਅੱਜ ਤੁਹਾਡੇ ਪਿੰਡ ਘਰ ਇੱਥੇ ਵਾਰਦਾਤ ਹੋਈ ਰਾਤ, ਇਹਦੇ ਬਾਰੇ ਜਾਣਕਾਰੀ ਦਿਓ, ਕਿਵੇਂ ਹੋਈ ਹੈ ਜੀ?
ਹਾਂਜੀ, ਇਹ ਜੀ ਰਾਤ ਨੂੰ ਤਕਰੀਬਨ 11:30 11:45 ਵਜੇ ਇੱਕ ਹੋਇਆ ਇੱਥੇ ਤੇ ਸਾਰੇ ਸੁੱਤੇ ਪਏ ਸੀ।
ਅੱਛਾ। ਅੱਛਾ।
ਜਦੋਂ ਪਟਾਕਾ ਬੋਲਿਆ ਨਾ, ਫੇਰ ਅੱਖ ਖੁੱਲ੍ਹੀ, ਫੇਰ ਦੇਖਿਆ ਤਾਂ ਗੇਟ ਨੂੰ ਅੱਗ ਲੱਗੀ ਹੋਈ ਸੀ।
ਅੱਛਾ।
ਗੇਟ ਨੂੰ ਅੱਗ ਲੱਗੀ ਹੋਈ ਸੀਗੀ, ਬੰਦਾ ਕੋਈ ਨਹੀਂ ਦਿਖਿਆ, ਬੰਦਾ ਕੋਈ ਨਹੀਂ ਦਿਖਿਆ। ਗੇਟ ਨੂੰ ਅੱਗ ਲੱਗੀ ਸੀ। ਆ ਕੇ ਦੇਖਿਆ, ਆਲਾ ਦੁਆਲਾ ਦੇਖਿਆ, ਦੇਖ ਕੇ ਉਹਦੇ ਬਾਅਦ ਗੇਟ ਦੀ ਅੱਗ ਬੁਝਾਈ, ਪਾਣੀ ਛੱਟਿਆ ਤੇ ਬਾਅਦ 'ਚ ਦੇਖਿਆ ਤਾਂ ਗੇਟ ਨੂੰ ਟੱਕ ਲੱਗੇ ਹੋਏ ਹੈ।
ਅੱਛਾ, ਟੱਕ ਵੀ ਉਹਨਾਂ ਵੱਲੋਂ ਲਾ ਕੇ ਗਏ ਹੋਏ।
ਹਾਂਜੀ, ਟੱਕ ਲੱਗੇ ਹੋਏ ਤੇ ਗੇਟ ਨੂੰ।
ਅੱਛਾ, ਕੋਈ ਉੱਦਾਂ ਨੁਕਸਾਨ ਵਗੈਰਾ ਤਾਂ ਨਹੀਂ ਹੋਇਆ ਕੋਈ?
ਹੋਰ ਕੋਈ ਨੁਕਸਾਨ ਨਹੀਂ ਹੋਇਆ, ਬਸ ਗੇਟ ਵੱਢ ਹੋਇਆ।
ਅੱਛਾ, ਇਹ ਲੋਕਾਂ ਇਹਨਾਂ ਦਾ ਪਤਾ ਵੀ ਨਹੀਂ ਲੱਗਿਆ ਵੀ ਕੌਣ ਸੀ?
ਕੋਈ ਪਤਾ ਨਹੀਂ ਲੱਗਿਆ ਜੀ ਕਿ ਕੋਈ ਪਤਾ ਨਹੀਂ ਲੱਗਿਆ ਵੀ ਕੌਣ ਸੀਗਾ ਕੌਣ ਨਹੀਂ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕਿਆ ਮੰਗ ਚਾਹੁੰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਹੀ ਚਾਹੁੰਦੇ ਹਾਂ ਜੀ ਵੀ ਇਹ ਇੱਥੇ ਕੁਛ ਨਾ ਕੁਛ, ਮਤਲਬ ਕਿ ਕੁਛ ਨਾ ਕੁਛ ਕੋਈ ਪ੍ਰਬੰਧ ਹੋਣਾ ਚਾਹੀਦਾ ਵੀ ਇਸ ਤਰ੍ਹਾਂ ਕੱਲ੍ਹ ਨੂੰ ਕੋਈ ਜਿੱਦਾਂ ਗੇਟ ਵੱਢਿਆ, ਤੋੜਿਆ, ਅੰਦਰ ਪਏ ਬੰਦੇ ਵੀ, ਬੰਦਿਆਂ ਦਾ ਨੁਕਸਾਨ ਵੀ ਕਰ ਸਕਦੇ ਸੀ। ਸਾਡੀਆਂ ਅੰਦਰ ਔਰ ਪਸ਼ੂ ਸਾਡੇ ਖੜ੍ਹੇ ਆ, ਪਰਿਵਾਰ ਸਾਡਾ ਬਾਹਰ ਪਿਆ, ਕੋਈ ਵੀ।
ਇਸ ਸੰਬੰਧ ਦੇ ਵਿੱਚ ਤੁਸੀਂ ਥਾਣੇ ਦੇ ਦਿੱਤੀ ਕੰਪਲੇਂਟ ਜੀ?
ਨਹੀਂ ਜੀ, ਚੱਲੇ ਆ ਥਾਣੇ ਦੇਣ।
ਅੱਛਾ, ਚੱਲੇ ਆ ਜੀ।
ਹਾਂਜੀ।
ਠੀਕ ਹੈ ਜੀ। ਇਹ ਸੀਗਾ ਜੀ ਜਿਹਦੇ 'ਚ ਬੰਬ ਉਹ ਤੇਲ ਗੇਰਿਆ, ਅੱਗ ਲੱਗ ਗਈ।
ਅੱਗ ਲਾ ਕੇ ਆਹ ਚੀਜ਼ ਸੀਗੀ। ਆਹ ਦੇਖੋ, ਆਹ ਜਲੀ ਹੋਈ ਨਾ, ਆਹ ਜਿਹੜੀ ਜਲੀ ਹੋਈ ਹੈ, ਇਹ ਇੱਥੇ ਬਾਹਰ ਪਈ ਸੀਗੀ।
ਹਾਂਜੀ। ਇਹ ਕਿਸੇ ਤੇਜ਼ ਧਾਰ ਹਥਿਆਰਾਂ ਦੇ ਨਾਲ ਵੱਢਿਆ ਗੇਟ ਹੈ ਜੀ।
ਹਾਂਜੀ।
ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। 9876379499 ਤੇ ਫੋਨ ਕਰੋ। 9876379499 ਤੇ ਫੋਨ ਕਰੋ। Nawanshahr Doaba YouTube channel, ਸੰਪਰਕ 9876379499।